ਭਾਰਤੀ ਏਅਰਟੈੱਲ ਦੇ ਮੁੱਖ ਕਾਰਜਕਾਰੀ ਅਧਿਕਾਰੀ ਗੋਪਾਲ ਵਿਟਲ ਨੇ ਬੁੱਧਵਾਰ ਨੂੰ ਕਿਹਾ ਕਿ ਦੇਸ਼ ਦੇ ਦੂਰਸੰਚਾਰ ਉਦਯੋਗ ਵਿੱਚ ਟੈਰਿਫ ਦਰਾਂ ਦੇ ਦੁਨੀਆ ਦੇ ਦੂਜੇ ਦੇਸ਼ਾਂ ਦੇ ਮੁਕਾਬਲੇ ਬਹੁਤ ਘੱਟ ਹਨ। ਉਹਨਾਂ ਨੇ ਰਿਟਰਨ ਅਨੁਪਾਤ ਨੂੰ ਵਧਾਉਣ ਲਈ ਫੀਸ ਦਰਾਂ ਵਿੱਚ ਵਾਧਾ ਕਰਨ ਦੀ ਵਕਾਲਤ ਕੀਤੀ, ਯਾਨੀ ਕਿ ਕੋਈ ਵੀ ਮੋਬਾਈਲ ਰੀਚਾਰਜ ਮਹਿੰਗਾ ਹੋ ਸਕਦਾ ਹੈ। ਏਅਰਟੈੱਲ ਦੇ ਚੌਥੀ ਤਿਮਾਹੀ ਦੇ ਵਿੱਤੀ ਨਤੀਜਿਆਂ ਬਾਰੇ ਜਾਣਕਾਰੀ ਦਿੰਦੇ ਹੋਏ ਵਿਟਲ ਨੇ ਕਿਹਾ ਕਿ ਉਹ ਵੋਡਾਫੋਨ ਆਈਡੀਆ ਦੀ ਹਾਲੀਆ ਪੂੰਜੀ ਵਾਧੇ ਨੂੰ ਦੇਖ ਕੇ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਤਿੰਨ ਪ੍ਰਾਈਵੇਟ ਕੰਪਨੀਆਂ ਦੇ ਬਾਜ਼ਾਰ ਵਿੱਚ ਕੰਮ ਕਰਨ ਨਾਲ ਦੇਸ਼ ਵਿੱਚ ਲੋਕਾਂ ਨੂੰ ਚੰਗੀਆਂ ਟੈਲੀਕਾਮ ਸੇਵਾਵਾਂ ਮਿਲਣਗੀਆਂ। ਉਹਨਾਂ ਨੇ ਕਿਹਾ ਕਿ ਉਦਯੋਗ ਨੂੰ ਅਸਲ ਵਿੱਚ ਜਿਸ ਰਿਟਰਨ ਦੀ ਜ਼ਰੂਰਤ ਹੈ, ਉਸ ਫੀਸ ਦਰ ਵਿੱਚ ਵਾਧੇ 'ਤੇ ਆਧਾਰਿਤ ਹੈ। ਇਹ ਅਸਲ ਵਿੱਚ ਅੱਜ ਦੀ ਸਮੱਸਿਆ ਦੇ ਮੂਲ ਵਿੱਚ ਹੈ। ਸਾਡੀਆਂ ਕੀਮਤਾਂ ਅਤੇ ਡਿਊਟੀ ਦਰਾਂ ਦੁਨੀਆ ਦੇ ਕਿਸੇ ਵੀ ਹੋਰ ਥਾਂ ਦੇ ਮੁਕਾਬਲੇ ਬਹੁਤ ਘੱਟ ਪੱਧਰ 'ਤੇ ਹਨ। ਇਸ ਲਈ ਰਿਟਰਨ ਅਨੁਪਾਤ ਨੂੰ ਸੁਧਾਰਨ ਲਈ ਫੀਸ ਦਰ ਵਧਾਉਣਾ ਬਹੁਤ ਜ਼ਰੂਰੀ ਹੈ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਇਹ ਕਿਸ ਤਕਨੀਕ ਤੋਂ ਆਉਂਦਾ ਹੈ। ਵਿਟਲ ਨੇ ਵਿਰੋਧੀ ਵੋਡਾਫੋਨ ਆਈਡੀਆ ਦੇ ਵੱਡੇ ਫੰਡ ਇਕੱਠਾ ਕਰਨ 'ਤੇ ਕਿਹਾ ਕਿ ਇਹ ਦੇਖ ਕੇ ਬਹੁਤ ਖੁਸ਼ ਹਨ। VIL ਨੇ ਪੈਸਾ ਇਕੱਠਾ ਕੀਤਾ ਹੈ ਅਤੇ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦੇ ਹਨ। ਉਹਨਾਂ ਨੇ ਕਿਹਾ ਕਿ ਜੇਕਰ ਭਾਰਤ ਵਿੱਚ ਤਿੰਨ ਕੰਪਨੀਆਂ ਹੋਣ ਤਾਂ ਲੋਕਾਂ ਨੂੰ ਚੰਗੀਆਂ ਸੇਵਾਵਾਂ ਵੀ ਮਿਲ ਸਕਦੀਆਂ ਹਨ। ਇਸ ਦੌਰਾਨ ਸਾਨੂੰ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਇਹ ਇੱਕ ਪ੍ਰਤੀਯੋਗੀ ਬਾਜ਼ਾਰ ਹੈ। ਵਿਟਲ ਨੇ ਕਿਹਾ ਕਿ ਅਸਥਿਰ ਦੂਰਸੰਚਾਰ ਬਾਜ਼ਾਰ ਵਿੱਚ ਉਤਰਾਅ-ਚੜ੍ਹਾਅ ਦੇਖਣ ਨੂੰ ਮਿਲਦਾ ਰਹੇਗਾ। ਲੰਮੇ ਸਮੇਂ ਵਿੱਚ ਵਧੀਆ ਪ੍ਰਦਰਸ਼ਨ ਕਰਨ ਲਈ ਤੁਹਾਨੂੰ ਐਗਜ਼ੀਕਿਊਸ਼ਨ ਦੇ ਮਾਮਲੇ ਵਿੱਚ ਆਪਣੇ ਕੰਮ ਨੂੰ ਸਿਖਰ 'ਤੇ ਰੱਖਣਾ ਹੋਵੇਗਾ। ਏਅਰਟੈੱਲ ਨੇ ਮੰਗਲਵਾਰ ਨੂੰ ਕਿਹਾ ਕਿ ਮੁੱਖ ਤੌਰ 'ਤੇ ਨਾਈਜੀਰੀਅਨ ਕਰੰਸੀ ਨਾਇਰਾ ਦੇ ਮੁੱਲ ਵਿੱਚ ਗਿਰਾਵਟ ਦੇ ਕਾਰਨ ਮਾਰਚ ਤਿਮਾਹੀ ਵਿੱਚ ਉਸ ਦਾ ਏਕੀਕ੍ਰਿਤ ਮੁਨਾਫਾ 31% ਤੋਂ ਘਟ ਕੇ 2072 ਕਰੋੜ ਰੁਪਏ ਹੋ ਗਿਆ ਸੀ। ਸਮੀਖਿਆ ਅਧੀਨ ਤਿਮਾਹੀ ਦੌਰਾਨ ਸੁਨੀਲ ਮਿੱਤਲ ਦੀ ਅਗਵਾਈ ਵਾਲੀ ਟੈਲੀਕਾਮ ਕੰਪਨੀ ਦੀ ਏਕੀਕ੍ਰਿਤ ਆਮਦਨ 4.4% ਵੱਧ ਕੇ 37,599 ਕਰੋੜ ਰੁਪਏ ਰਹੀ ਹੈ, ਜੋ ਕਿ ਇੱਕ ਸਾਲ ਪਹਿਲਾਂ 36,009 ਕਰੋੜ ਰੁਪਏ ਸੀ। ਭਾਰਤੀ ਏਅਰਟੈੱਲ ਦੀ ਪ੍ਰਤੀ ਗਾਹਕ ਔਸਤ ਆਮਦਨ ਸਾਲ ਦਰ ਸਾਲ 8% ਵੱਧ ਕੇ 209 ਰੁਪਏ ਹੋ ਗਈ ਹੈ। ਇਹ ਇੱਕ ਸਾਲ ਪਹਿਲਾਂ ਇਸੇ ਤਿਮਾਹੀ ਵਿੱਚ 193 ਰੁਪਏ ਸੀ। ਦਸੰਬਰ 2023 ਨੂੰ ਖਤਮ ਹੋਈ ਤਿਮਾਹੀ ਵਿੱਚ ਇਹ 208 ਰੁਪਏ ਰਹੀ ਸੀ।